ਮੰਮੀ, ਕਾਹਦਾ ਪਤਾ ਲੱਗਣਾ ਵਾ? ਦੱਸ, ਮੇਰਾ ਭੈਣ ਭਰਾ ਮੈਨੂੰ ਮਿਲਣ ਵੀ ਨਹੀਂ ਆ ਸਕਦਾ ਭਲਾ? ਉਦਾਂ ਉਹ ਆ ਗਿਆ ਸੀ ਮਿਲਣ ਮੈਨੂੰ, ਤੇ ਤੁਸੀਂ ਤੇ ਐਉਂ ਕਰਨ ਡਏ ਹੀ ਹੋ ਜਿੱਦਾਂ ਪਤਾ ਨਹੀਂ ਕੀ ਹੋ ਗਿਆ ਹੁੰਦਾ ਵਾ।
ਇਹ ਦਾਲ 'ਚ ਨਾ ਕੋਈ ਕਾਲਾ ਹੈਗਾ ਹੀ ਆ। ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ, ਐਂ ਜ਼ਾਹਰ ਹੋ ਜਾਂਦੀਆਂ ਹੁੰਦੀਆਂ ਨੇ।
ਅੱਛਾ, ਰਿਸ਼ਤਾ ਪੱਕਾ ਕਰ ਆਈਆਂ ਵਾ। ਇਹਨਾਂ ਦਾ ਇਰਾਦਾ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ। ਮੈਂ ਤੇ ਅਚਾਨਕ ਹੀ ਆ ਗਈ ਆ। ਜਾ ਕੇ ਤੇ ਰੁਪਿੰਦਰ ਨੂੰ ਦੱਸਣੀ ਆ, ਕੱਲ ਐਵੇਂ ਨਹੀਂ ਤਿਆਰ ਹੋ ਕੇ ਗਏ, ਇਹ ਸਿੰਮੀ ਦਾ ਰਿਸ਼ਤਾ ਹੀ ਪੱਕਾ ਕਰਨ ਗਏ ਸੀ। ਪਹਿਲਾਂ ਇਹਨਾਂ ਦੀ ਤੇ ਖਬਰ ਲੈਣੀ ਆ, ਫੇਰ ਹੀ ਰੁਪਿੰਦਰ ਨੂੰ ਜਾ ਕੇ ਦੱਸਣੀ ਆ। ਵਧਾਈਆਂ ਸੰਦੀਪ ਤੈਨੂੰ, ਸਿੰਮੀ ਨਾਲ ਤੈਨੂੰ ਵੀ।
ਵੱਡੇ ਪੁੱਤ ਨੂੰ ਦਿੰਦੇ ਆ ਨਾ ਨੋਟ, ਕੱਢ ਕੱਢ ਕੇ ਦਿੰਦੇ ਆ ਉਦੋਂ ਵੀ ਲੈ ਫੜ ਲੈ ਜਾ। ਕੀ ਗੱਲ, ਉਹਨੇ ਦੱਸਿਆ ਨਹੀਂ ਹੁਣ ਕਿ ਰਿਸ਼ਤਾ ਪੱਕਾ ਕਰਨ ਲੱਗੇ ਸਿੰਮੀ ਦਾ? ਅਗਲੇ ਨਾ ਠਾਕਾ ਲਾਏ ਆ ਉਹਨੂੰ ਤੇ ਤੁਹਾਨੂੰ ਦੱਸਿਆ ਤੱਕ ਨਹੀਂ ਹੈਗਾ।
ਤੁਹਾਡਾ ਫਰਜ਼ ਨਹੀਂ ਮੈਨੂੰ ਦੱਸਣ ਦਾ ਵੀ ਠਾਕਾ ਲਾਉਣਾ ਵਾ, ਚਾਹੇ ਕੀ ਕਰਨ ਚੱਲੇ ਜੇ, ਮੁੰਡਾ ਵੇਖਣ ਚੱਲੇ, ਕਿੱਥੇ ਚੱਲੇ ਜੇ?
ਮੰਮੀ, ਗਵਾਂਢਣ ਨੇ ਤੁਹਾਡੇ ਕੰਨ ਭਰ ਦਿੱਤੇ ਆ। ਮੈਨੂੰ ਤੇ ਇਹ ਗੱਲ ਦਾ ਪਹਿਲਾਂ ਹੀ ਪਤਾ ਸੀ ਕਿ ਉਹਨੇ ਜਾ ਕੇ ਦੱਸਣਾ ਹੀ ਦੱਸਣਾ ਤੁਹਾਨੂੰ। ਜੇ ਰਿਸ਼ਤਾ ਹੋ ਗਿਆ ਵਾ, ਤੁਹਾਨੂੰ ਸਗੋਂ ਖੁਸ਼ੀ ਮਨਾਉਣੀ ਚਾਹੀਦੀ ਆ, ਤੁਹਾਨੂੰ ਵਧਾਈ ਦੇਣੀ ਚਾਹੀਦੀ ਆ, ਤੁਸੀਂ ਲੜਨ ਆ ਗਏ ਆ।
ਵਧਾਈ ਮੈਂ ਕਿੱਦਾਂ ਦਵਾਂ ਜਦੋਂ ਮੈਂ ਮੁੰਡੇ ਨੂੰ ਪੁੱਛਿਆ ਤੇ ਮੈਨੂੰ ਇੱਕ ਵਾਰ ਨਹੀਂ ਦੱਸਿਆ? ਉਹ ਮੇਰਾ ਮੁੰਡਾ ਵਾ ਕੋਈ?
ਮੈਨੂੰ ਤਾਂ ਖੁਸ਼ੀ ਬੜੀ ਹੋਈ ਹੈ, ਮੈਂ ਤਾਂ ਦੱਸਣ ਗਈ ਖੁਸ਼ੀ 'ਚ ਕਿ ਚਲ ਉਹਨਾਂ ਨੂੰ ਦੱਸ ਆਉਣੀ।
ਉਹ ਖੁਸ਼ੀ ਨਹੀਂ ਹੋਈ, ਤੁਹਾਡੇ ਢਿੱਡ 'ਚ ਗੱਲ ਨਹੀਂ ਆ ਵੱਜਦੀ, ਚੁੱਕ ਕੇ ਬਸ ਮਿੰਟ ਮਿੰਟ ਉੱਤੇ ਦੱਸਤੀ ਆ।
ਇਹਨਾਂ ਨੇ ਤੇ ਮੈਨੂੰ ਆਪਣੇ ਘਰ ਨਹੀਂ ਸੀ ਵਾਰਨਾ। ਅਜੇ ਤੇ ਮੈਂ ਉਹ ਵੀ ਕੰਮ ਕਰਨਾ ਵਾ। ਜਿੱਦਾਂ ਤੂੰ ਮੈਨੂੰ ਬੋਲ ਕੇ ਗਿਆ ਨਾ, ਦੱਸੂਗੀ, ਟਾਈਮ ਆ ਲੈਣ ਦੇ, ਬਦਲਾ ਲੈ ਕੇ ਛੱਡਾਂਗੀ।